ਆਹ ਬੇਰੀ ਦਾ ਪੱਤਾ ਖਾ ਕੇ ਹੁੰਦੇ ਨੇ ਮੁੰਡੇ ਹੀ ਮੁੰਡੇ। ਹਾਂਜੀ ਦੋਸਤੋ, ਕਿਸੇ ਦੇ ਔਲਾਦ ਨਾ ਹੁੰਦੀ ਹੋਵੇ ਜਾਂ ਫਿਰ ਕਈ ਵਾਰ ਕਹਿੰਦੇ ਨੇ ਕਿ ਸਾਡੇ ਕੁੜੀਆਂ ਹੀ ਕੁੜੀਆਂ ਨੇ ਪਰ ਮੁੰਡਾ ਨਹੀਂ ਹੋ ਰਿਹਾ। ਦੋਸਤੋ, ਇਹ ਚਮਤਕਾਰੀ ਬੇਰੀ ਦਾ ਦਰਖਤ ਜਿਹੜਾ ਤੁਸੀਂ ਦੇਖ ਰਹੇ ਹੋ, ਇਹਦਾ ਪੱਤਾ ਖਾਣ ਦੇ ਨਾਲ ਸ਼ਰਤੀਆ ਮੁੰਡਾ ਹੁੰਦਾ ਹੈ। ਦੋਸਤੋ, ਇਹ ਅਸੀਂ ਨਹੀਂ, ਇੱਥੋਂ ਦੇ ਲੋਕ ਕਹਿੰਦੇ ਨੇ, ਜਿਨ੍ਹਾਂ ਦੇ ਘਰ ਬੱਚੇ ਹੋਏ ਨੇ ਉਹ ਕਹਿੰਦੇ ਨੇ। ਬੜਾ ਰੌਲਾ ਪਿਆ ਹੋਇਆ ਹੈ ਇਸ ਏਰੀਏ ਦੇ ਵਿੱਚ ਇਸ ਬੇਰੀ ਦੇ ਦਰਖਤ ਦਾ। ਬੜਾ ਚਮਤਕਾਰੀ ਦੱਸਿਆ ਜਾਂਦਾ ਹੈ ਬੇਰੀ ਦਾ ਦਰਖਤ। ਬਾਕੀ ਤੁਹਾਨੂੰ ਅਸੀਂ ਇਹ ਪੂਰਾ ਪਹਿਲਾਂ ਦਰਸ਼ਨ ਕਰਾ ਦਈਏ, ਕਿਉਂਕਿ ਜਿਹੜੀ ਇਹ ਜਗ੍ਹਾ, ਇਹ ਇੱਕ ਗੁਰਸਿੱਖ ਨਾਲ ਜੁੜੀ ਹੋਈ ਜਗ੍ਹਾ ਹੈ ਅਤੇ ਦੋਸਤੋ, ਇੱਥੇ ਪਟਿਆਲੇ ਵਾਲਾ ਮਹਾਰਾਜਾ ਵੀ ਆ ਕੇ, ਉਹਦੇ ਨਾਲ ਵੀ ਜੁੜੀ ਹੋਈ ਹੈ। ਪਟਿਆਲੇ ਵਾਲਾ ਮਹਾਰਾਜਾ ਜੋ, ਉਹ ਵੀ ਇਸ ਜਗ੍ਹਾ ਨੂੰ ਰੱਬ ਮੰਨਦਾ ਸੀ, ਇਸ ਜਿਹੜਾ ਫੱਕਰ ਨੂੰ ਰੱਬ ਮੰਨਦਾ ਸੀ, ਇਸ ਗੁਰਸਿੱਖ ਨੂੰ ਰੱਬ ਮੰਨਦਾ ਸੀ। ਦੋਸਤੋ, ਸਾਹਮਣੇ ਜਿਹੜੀ ਤੁਸੀਂ ਜਗ੍ਹਾ ਦੇਖ ਰਹੇ ਹੋ, ਫੋਟੋ ਦੇਖ ਰਹੇ ਹੋ, ਉਹ ਫੋਟੋ ਵਾਲਾ ਜਿਹੜਾ ਗੁਰਸਿੱਖ ਹੈ, ਸ਼ਹੀਦਾਂ ਦੀ ਜਗ੍ਹਾ ਦੱਸਿਆ ਜਾਂਦਾ ਇਸ ਨੂੰ। ਇਹ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੋ ਪਹਿਲੀ ਪਾਤਸ਼ਾਹੀ ਸੀ, ਉਹਨਾਂ ਦੇ ਨਾਲ ਸੰਬੰਧਿਤ ਹੈ। ਬਾਕੀ ਪੂਰੀ ਕਹਾਣੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਅੱਗੇ ਆਪਾਂ ਸੁਣਾਵਾਂਗੇ। ਜਿਹੜੇ ਪ੍ਰਬੰਧਕ ਨੇ ਇੱਥੋਂ ਦੇ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਸੇਵਾਦਾਰ ਨਾਲ ਗੱਲਬਾਤ ਕਰਾਂਗੇ। ਇੱਕ ਵਾਰੀ ਤੁਹਾਨੂੰ ਜਿਹੜੀ ਪੂਰੀ ਜਗ੍ਹਾ, ਇਹ ਪੂਰਾ ਸਥਾਨ ਹੈ, ਉਹ ਆਪਾਂ ਤੁਰ ਫਿਰ ਕੇ ਤੁਹਾਨੂੰ ਦਿਖਾ ਦਿੰਦੇ ਹਾਂ। ਪੂਰੇ ਦਰਸ਼ਨ ਕਰੋ ਜੀ। ਦਰਸ਼ਨ ਕਰਦੇ ਹੀ, ਇਹ ਸੰਤ ਬਾਬਾ ਰਾਜਾ ਸਿੰਘ ਜੀ, ਦਰਸ਼ਨ ਕਰਦੇ ਹੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ, ਤੇ ਸ਼ੇਅਰ ਕਰਨ ਦੇ ਨਾਲ ਨਾਲ ਕਮੈਂਟ ਕਰਕੇ ਵੀ ਜਿਹੜੀ ਜੈ ਸੰਤਾਂ ਦੀ ਤੁਸੀਂ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ। ਦੇਖ ਸਕਦੇ ਹੋ ਤੁਸੀਂ ਕਿ ਜੋ ਚੜ੍ਹਾਵਾ ਚੜ੍ਹਦਾ ਹੈ, ਬਾਹਰਲੇ ਦੇਸ਼ ਨੂੰ ਲੋਕਾਂ ਦੇ ਵੀਜ਼ੇ ਲੱਗਦੇ ਨੇ, ਉਹ ਵੀ ਆਉਂਦੇ ਨੇ। ਕਹਿੰਦੇ ਸ਼ਰਧਾ ਰੱਖ ਕੇ ਕੋਈ ਵੀ ਬੰਦਾ ਇੱਥੇ ਆ ਜਾਵੇ, ਉਹਦੀ ਹਰ ਇੱਕ ਸ਼ਰਧਾ ਜਿਹੜੀ, ਹਰ ਇੱਕ ਇੱਛਾ ਜਿਹੜੀ ਉਹਦੀ ਪੂਰੀ ਹੁੰਦੀ ਹੈ। ਤਾਂ ਦੋਸਤੋ, ਬੜੀ ਮੰਨਤਾ ਵਾਲੀ ਜਗ੍ਹਾ, ਬੜਾ ਜਿਹੜਾ ਇਹ ਇਤਿਹਾਸ ਹੈ, ਬੜਾ ਸੋਹਣਾ, ਬੜਾ ਵਿਲੱਖਣ ਇਤਿਹਾਸ ਹੈ। ਤੇ ਆਓ ਆਪਾਂ ਪੂਰੇ ਜਿਹੜੇ ਇੱਥੇ ਦੇ ਜਿਹੜੀ ਸਮਾਧ ਹੈ, ਪੂਰੀਆਂ ਸਮਾਧਾਂ ਦੇ, ਪੂਰੇ ਡੇਰੇ ਦੇ ਦਰਸ਼ਨ ਕਰਦੇ ਹਾਂ। ਦਰਸ਼ਨ ਕਰੋ ਜੀ। ਦਰਸ਼ਨ ਕਰਨ ਦੇ ਨਾਲ ਨਾਲ ਵੀਡੀਓ ਨੂੰ ਸ਼ੇਅਰ ਵੀ ਕਰਦੇ ਰਹੋ ਤੇ ਆਪਾਂ ਪ੍ਰਬੰਧਕ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ। ਆ ਜੀ ਖੇਤਾਂ ਦੇ ਵਿੱਚ ਜਗ੍ਹਾ ਬਣੀ ਹੋਈ ਹੈ, ਜਿਵੇਂ ਤੁਸੀਂ ਦੇਖ ਪਾ ਰਹੇ ਹੋ, ਤੇ ਪੂਰੇ ਖੇਤ ਨੇ। ਇਹ ਆਲਮਪੁਰ ਦੇ ਖੇਤਾਂ ਦੇ ਵਿੱਚ ਹੈ, ਜੋ ਪੰਜਾਬ ਦੇ ਵਿੱਚ ਹੈ ਜੀ। ਆਲਮਪੁਰ ਸੰਗਰੂਰ ਦਾ ਪਿੰਡ ਹੈ, ਜੋ ਲਹਿਰੇ ਦੇ ਨਾਲ ਹੀ ਪੈ ਜਾਂਦਾ ਹੈ। ਉੱਥੇ ਦੀ ਇਹ ਸਥਾਨ ਹੈ। ਇਹਦੀ ਪੂਰਾ ਐਡਰੈਸ, ਤੁਸੀਂ ਕਿਵੇਂ ਆਉਣਾ, ਕਿਹੜੇ ਦਿਨ ਆਉਣਾ, ਕੀ ਗੱਲਬਾਤ ਹੈ, ਸਾਰੀ ਕਹਾਣੀ ਦੱਸਾਂਗੇ ਅਤੇ ਕਿਸ ਕਿਸ ਰੋਗ ਵਾਲੇ, ਕਿਸ ਕਿਸ ਦੁੱਖ ਵਾਲੇ ਜਾਂ ਕੌਣ ਕੌਣ ਇੱਥੋਂ ਆ ਸਕਦੇ ਨੇ। ਇਹ ਰਸਤਾ ਆਉਂਦਾ ਜੀ ਪੱਕਾ ਰਾਹ, ਉਹ ਪਿੰਡ ਹੈ ਸਾਹਮਣੇ, ਉੱਥੋਂ ਇਸ ਤਰ੍ਹਾਂ ਪਿੰਡ ਆਉਂਦਾ ਤੇ ਉਹ ਉੱਥੇ ਮੇਨ ਰੋਡ ਹੈ। ਮੇਨ ਰੋਡ ਤੋਂ ਪਿੰਡ ਨੂੰ ਵਾਲੇ ਪਾਸੇ ਆਵਾਂਗੇ, ਪਿੰਡ ਚੋਂ ਇਸ ਤਰ੍ਹਾਂ ਇਹ ਰਾਹ ਆਉਂਦਾ ਹੈ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਜਦੋਂ ਆਪਾਂ ਵੜਾਂਗੇ, ਇਹਦੇ ਨਾਲ ਹੀ ਜਿਹੜਾ ਸੱਜੇ ਪਾਸੇ ਇਤਿਹਾਸ ਲਿਖਿਆ ਹੋਇਆ ਹੈ, ਇੱਧਰ ਦਿਸ ਰਿਹਾ, ਖੱਬੇ ਪਾਸੇ ਸੌਰੀ, ਇਤਿਹਾਸ ਲਿਖਿਆ ਹੋਇਆ ਹੈ। ਤੇ ਇਸ ਤਰ੍ਹਾਂ ਜਿਹੜਾ ਪੂਰਾ ਇਹ ਡੇਰਾ ਹੈ ਤੇ ਅੱਗੇ ਜਾ ਕੇ ਸਮਾਧਾਂ ਬਣੀਆਂ ਹੋਈਆਂ ਨੇ ਜੀ। ਬੇਰੀ ਦਾ ਦਰਖਤ ਲੱਗਿਆ ਹੋਇਆ ਖੱਬੇ ਪਾਸੇ, ਉਹ ਉੱਪਰ ਦੀ ਦਿਸ ਰਿਹਾ ਜਿਹੜਾ ਸ਼ੈੱਡਾਂ ਦੇ ਉੱਪਰ ਦੀ। ਤੇ ਆਓ ਫਿਰ ਆਹ ਬਾਬਾ ਜੀ ਬੈਠੇ ਨੇ ਇੱਥੇ, ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਕਹਾਣੀ ਜਿਹੜੀ ਪੂਰੀ ਕਹਾਣੀ ਹੈ, ਜਿਹੜੀ ਪੂਰੀ ਸਟੋਰੀ ਹੈ, ਉਹ ਸੁਣਾਂਗੇ ਆਪਾਂ। ਜੋ ਇੱਥੋਂ ਦੇ ਜੋ ਬਾਬਾ ਰਾਜਾ ਜੀ ਦੇ ਵਾਰਸ ਨੇ, ਉਹ ਨੇ ਇਹ, ਇਹਨਾਂ ਨਾਲ ਅੱਜ ਆਪਾਂ ਗੱਲਬਾਤ ਕਰਦੇ ਹਾਂ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਆਓ ਦੋਸਤੋ, ਫਿਰ ਕਰਦੇ ਹਾਂ ਪੂਰੀ ਗੱਲਬਾਤ।
ਤਾਂ ਦੋਸਤੋ, ਬਾਬਾ ਜੀ ਜੋ ਇੱਥੇ ਸੇਵਾ ਕਰਦੇ ਨੇ, ਉਹ ਆਪਣੇ ਨਾਲ ਜੁੜੇ ਨੇ, ਆਪਾਂ ਗੱਲਬਾਤ ਕਰਾਂਗੇ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਅੱਛਾ ਬਾਬਾ ਜੀ, ਦੱਸੋਗੇ ਥੋੜ੍ਹਾ ਜਿਹਾ, ਜਿੱਥੇ ਆਪਾਂ ਜਿਹੜੀ ਜਗ੍ਹਾ 'ਚ ਬੈਠੇ ਹਾਂ, ਬਾਬਾ ਜੀ ਦਾ ਸਥਾਨ ਹੈ ਇਹ, ਤੇ ਇੱਥੇ ਕੌਣ-ਕੌਣ ਕਿਸ ਵੀ ਕਿਵੇਂ ਕਾਹਤੋਂ ਆਉਂਦੇ ਨੇ ਲੋਕ, ਕੀ ਕੀ ਦੁੱਖ ਦੂਰ ਹੁੰਦੇ ਨੇ, ਕੀ ਕੀ ਕਹਾਣੀਆਂ, ਸਾਰੀ ਗੱਲਬਾਤ ਦੱਸੋ ਸਾਨੂੰ।
ਇਹ ਭਾਈ ਜਗ੍ਹਾ ਸਿੱਧਾਂ ਦੀ।
ਠੀਕ ਹੈ ਜੀ।
ਇਹ ਸਾਡਾ ਬਾਬਾ ਰਾਜਾ ਸਿੰਘ ਹੈ ਜੀ।
ਠੀਕ ਹੈ ਜੀ।
ਸੁੱਖਾਂ ਬਰ ਹੁੰਦੀਆਂ ਨੇ।
ਠੀਕ ਹੈ ਜੀ।
ਜੋ ਆਪਦੇ ਮਨ ਵਿੱਚ ਸੁੱਖ ਸੁੱਖਦਾ ਹੈ, ਉਹ ਪੂਰੀਆਂ ਹੁੰਦੀਆਂ ਨੇ।
ਹਾਂ। ਅੱਛਾ।
ਇਹ ਬਸ ਇਹੀ ਕੁਛ ਹੈ।
ਠੀਕ ਹੈ ਜੀ।
ਅਗਲਾ ਇਹਨਾਂ ਦੀ ਤਾਈਓ ਮੰਨਤਾ ਹੁੰਦੀ ਹੈ।
ਠੀਕ ਹੈ ਜੀ।
ਮੰਨਤਾ ਦੇ ਕਰਨ ਨਾਲ ਹੀ ਇਹ ਜਗ੍ਹਾ ਵਧੀ ਜਾਂਦੀ ਹੈ।
ਹਾਂ, ਹਾਂ, ਹਾਂ।
ਦਸਵੀਂ ਮਨਾਉਂਦੇ ਹਾਂ।
ਹਾਂਜੀ।
ਲੰਗਰ ਵੀ ਚੱਲਦਾ ਹੈ।
ਠੀਕ ਹੈ ਜੀ।
ਦੁਨੀਆ ਸੁੱਖਾਂ ਵਾਲੀ ਆਉਂਦੀ ਹੈ।
ਹਾਂਜੀ।
ਕੋਈ ਦਾਨ ਕਰਦਾ ਹੈ।
ਹਾਂ।
ਆਪਦਾ ਜੇ ਜੇ ਸੁੱਖਾਂ ਬਰ ਹੁੰਦੀਆਂ ਨੇ, ਉਹ ਅਗਲਾ ਦਾਨ ਕਰਦਾ ਹੈ।
ਦਾਨ ਕਰ। ਅੱਛਾ ਬਾਬਾ ਜੀ, ਇੱਕ ਆਹ ਬੇਰੀ ਦਾ ਸਪੈਸ਼ਲ ਇਤਿਹਾਸ ਸੁਣਿਆ ਮੈਂ ਬੇਰੀ ਬਾਰੇ।
ਇਹ ਬੇਰੀ ਹੈ ਜੀ, ਪਹਿਲਾਂ ਤੋਂ ਬੇਰੀਆਂ ਹੁੰਦੀਆਂ ਬਾਬਾ ਦੀਆਂ।
ਹਾਂ।
ਬਹੁਤ ਬੇਰੀਆਂ ਹੁੰਦੀਆਂ।
ਠੀਕ ਹੈ ਜੀ।
ਇਹ ਜਦੋਂ ਉਰੇ ਪਾਣੀ ਤੇ ਪਾਣੀਆਂ ਤੋਂ ਬਾਅਦ ਬੇਰੀ ਇਹ ਲੱਗ ਗਈ।
ਹਾਂ।
ਸੇਵਾਦਾਰਾਂ ਨੇ ਲਾਈ ਹੈ।
ਠੀਕ ਹੈ ਜੀ।
ਇਹਨਾਂ ਦੇ ਤੜਾਗੜੀਆਂ ਤੇ ਸੁੱਖਾਂ ਬਰ ਹੁੰਦੀਆਂ ਨੇ।
ਠੀਕ ਹੈ ਜੀ। ਬੇਰੀ ਦਾ ਪੱਤਾ ਖਾ ਕੇ ਕਹਿੰਦੇ ਵੀ ਮੁੰਡਾ ਹੁੰਦਾ ਹੈ।
ਹਾਂ, ਹੁੰਦਾ ਜੀ।
ਅੱਛਾ।
ਇਹ ਪੱਕੀ ਗੱਲ ਹੈ।
ਇਹ ਸੱਚੀ ਹੈ ਗੱਲ?
ਹਾਂ, ਸੱਚੀ ਗੱਲ ਹੈ। ਅਸੀਂ ਇਹਨਾਂ ਨੂੰ ਪੱਤਾ ਖਵਾ ਦਿੰਦੇ ਹਾਂ।
ਹਾਂ।
ਮੁੰਡਾ ਹੁੰਦਾ ਜੀ।
ਅੱਛਾ, ਇਹ ਜਿਵੇਂ ਮੰਨ ਲਓ ਪੱਤਾ ਕਦੋਂ ਖਾਣਾ ਪੈਂਦਾ ਜੀ?
ਇਹ ਜਦੋਂ ਕੋਈ ਇੱਥੇ ਮੀਆਂ ਬੀਬੀ ਆਉਂਦੇ ਨੇ, ਉਹ ਕਹਿੰਦੇ, "ਬਾਬਾ ਜੀ, ਸਾਨੂੰ ਪੁੱਤਰ ਚਾਹੀਦਾ ਹੈ।"
ਠੀਕ ਹੈ ਜੀ। ਹਾਂ।
ਅਸੀਂ ਕਹਿੰਦੇ ਹਾਂ, "ਭਾਈ, ਆਹ ਪੱਤਾ ਤੋੜ ਕੇ ਖਾ ਲੈ, ਮੁੰਡਾ ਹੋ ਜਾਊਗਾ।"
ਹਾਂ। ਠੀਕ ਹੈ ਜੀ।
ਐਂ ਆ ਜੀ ਇਹ।
ਠੀਕ ਹੈ ਜੀ। ਤਾਂ ਦੋਸਤੋ, ਜੋ ਆਪਾਂ ਨੇ ਕਹਾਣੀ ਸੁਣੀ ਸੀ, ਬਾਬਾ ਜੀ ਨੇ ਵੀ ਦੱਸੀ ਕਿ ਉਹ ਬਿਲਕੁਲ ਸੱਚ ਹੈ। ਤਾਂ ਕਈ ਲੋਕ ਇਹ ਚੀਜ਼ਾਂ ਨੂੰ ਨਹੀਂ ਮੰਨਦੇ, ਉਹਨਾਂ ਦੀ ਗੱਲ ਵੱਖਰੀ ਹੈ, ਪਰ ਜੋ ਇੱਥੇ ਸ਼ਰਧਾ ਰੱਖ ਕੇ ਆਉਂਦਾ ਹੈ, ਜੋ ਸੇਵਾ ਭਾਵਨਾ ਨਾਲ ਆਉਂਦਾ ਹੈ, ਸ਼ਰਧਾ ਭਾਵਨਾ ਨਾਲ ਵਿਸ਼ਵਾਸ ਰੱਖ ਕੇ ਆਉਂਦਾ ਹੈ, ਉਹਦਾ ਹਰ ਇੱਕ ਇੱਛਾ ਜਿਹੜੀ ਆ, ਹਰ ਇੱਕ ਉਹ ਪੂਰੀ ਹੁੰਦੀ ਹੁੰਦੀ ਹੈ। ਹਾਂ, ਤੇ ਕਾਫੀ ਲੋਕ ਜਿਹੜੇ, ਅੱਛਾ ਬਾਬਾ ਜੀ, ਬਿਮਾਰੀਆਂ ਵਾਲੇ ਵੀ ਆਉਂਦੇ ਨੇ, ਕਹਿੰਦੇ ਵੀ ਜਿਹੜਾ ਪਟਿਆਲੇ ਵਾਲਾ ਰਾਜਾ, ਉਹਨਾਂ ਦਾ ਭੁਪਿੰਦਰ ਕੀ?
ਹਾਂ ਜੀ। ਇਹ ਜੀ ਬਾਬਾ ਰਾਜਾ ਸਿੰਘ ਉਰੇ ਆਪਦੇ ਬੈਠੇ ਤੇ ਸਥਾਨ ਇੱਥੇ ਭਗਤੀ ਤੇ।
ਹਾਂਜੀ।
ਜਦੋਂ ਰਾਜਾ ਉਰੇ ਸ਼ਿਕਾਰ ਖੇਲਦੇ, ਹਾਥੀ ਘੋੜੇ ਲੈ ਕੇ ਆਏ ਨੇ।
ਹਾਂ।
ਬਾਬੇ ਦੀ ਫਸਲ ਮਿੱਧ ਗਏ ਨੇ।
ਨੁਕਸਾਨ ਹੋਇਆ।
ਇਹਨਾਂ ਨੇ ਨੁਕਸਾਨ ਕਰ ਗਿਆ।
ਠੀਕ ਹੈ ਜੀ।
ਜਦੋਂ ਚਲੇ ਗਏ, ਰਾਜੇ ਦੇ ਦਰਦ ਹੋਣ ਲੱਗ ਗਿਆ, ਰਾਣੀਆਂ ਦੇ ਕੋਹੜ ਚੱਲ ਗਿਆ।
ਅੱਛਾ।
ਕਿਤੋਂ ਇਲਾਜ ਨਹੀਂ ਹੋਇਆ।
ਹਾਂ।
ਇੱਥੋਂ ਦੋ ਸਿਪਾਹੀ ਆਉਂਦੇ ਤੇ ਮਗਰੋਂ ਉਹ ਦੱਸ ਬਾਬਾ ਜੀ ਨੂੰ ਕਹਿੰਦੇ, ਕਹਿੰਦੇ, "ਬਾਬਾ ਜੀ, ਇੱਥੋਂ ਰਾਜਾ ਲਿਖਿਆ।" ਉਹ ਕਹਿਣ ਲੱਗੇ, ਬਾਬਾ ਜੀ ਕਹਿੰਦੇ, "ਭਾਈ, ਆਹ ਸਾਡਾ ਨੁਕਸਾਨ ਕਰ ਗਏ, ਤੇਰੀ ਦੁਬਾਰਾ ਸਾਡੀਆਂ ਫਸਲਾਂ ਮਿੱਧ ਗਏ ਤੇ ਬੜਾ ਸਾਰਾ ਕਣਕ ਤੀ, ਇੱਲਾਂ ਮਗਰ ਭੌਂਦੀਆਂ ਜਾਂਦੀਆਂ ਨੇ।"
ਅੱਛਾ।
ਕਣਕ ਤਾਂ ਵੱਡਾ ਕਿਹਾ ਹਾਥੀ ਨੂੰ, ਜਿਹੜੇ ਘੋੜੇ ਤੋਂ ਉਹਨਾਂ ਨੂੰ ਇੱਲਾਂ ਕਿਹਾ।
ਹਾਂ, ਹਾਂ। ਇੱਲਾਂ ਕਿਹਾ।
ਇਹ ਬਚਨ ਕਰਿਆ ਤੀ।
ਹਾਂ।
ਫਿਰ ਰਾਜੇ ਨੇ ਕਿਤੋਂ ਜੋਸ਼ੀ ਬੁਲਾਇਆ।
ਰਾਜਾ।
ਹਾਂ। ਜੋਸ਼ੀ ਨੂੰ ਕਿਹਾ ਭਈ ਆਹ ਕੋਈ ਦੇਖ ਸਾਡਾ ਕੋਈ, ਸਾਨੂੰ ਤਾਂ ਬਹੁਤ ਬਿਮਾਰੀ ਹੈ। ਜੋਸ਼ੀ ਨੇ ਜੋਸ਼ ਲਾਈ। ਕੋਈ ਭਗਤ ਖੜਿਆ ਉੱਥੇ ਜੀ, ਆਲਮਪੁਰ ਨਹਿਰ ਹੈ। ਉੱਥੇ ਖੇਤ 'ਚ ਭਗਤ ਬੈਠੇ ਨੇ, ਉਹਨਾਂ ਦਾ ਸਾਨੂੰ ਨੁਕਸਾਨ ਕਰੇ ਤੁਸੀਂ।
ਠੀਕ ਹੈ ਜੀ।
ਉਹਨਾਂ ਨੂੰ ਬੁਲਾਓ, ਥੌਲੇ ਥੱਪੇ ਕਰਨਗੇ, ਤੁਹਾਡਾ ਠੀਕ ਹੋਊਗਾ, ਨਹੀਂ ਠੀਕ ਹੀ ਨਹੀਂ ਹੁੰਦਾ।
ਅੱਛਾ।
ਆਹ ਗੱਲ ਹੈ ਜੀ ਇਹ।
ਠੀਕ ਹੈ ਜੀ, ਫਿਰ ਠੀਕ ਹੋਏ ਸੀ?
ਹਾਂਜੀ, ਫਿਰ ਠੀਕ ਹੋ ਗਿਆ ਜੀ।
ਤਾਂ ਦੋਸਤੋ, ਬਾਬਾ ਜੀ ਨੂੰ 180 ਵਿੱਘੇ ਦਾਨ ਦਿੱਤੇ ਸੀਗੇ, ਹਨਾ?
200 ਵਿੱਘੇ ਜ਼ਮੀਨ।
200 ਵਿੱਘੇ, 200 ਵਿੱਘਾ ਜ਼ਮੀਨ ਦਾ ਫਿਰ ਕਰਮਗੜ੍ਹ ਜੋ ਆਪਣਾ ਇਹ 'ਚ ਬਰਨਾਲੇ ਜ਼ਿਲ੍ਹੇ 'ਚ ਪੈਂਦਾ ਹੈ, ਬਰਨਾਲੇ ਦੇ ਨਾਲ ਹੀ ਪੈਂਦਾ ਹੈ ਕਰਮਗੜ੍ਹ। ਉਹ ਹਾਂ, ਨਾਲੇ ਹੈ। ਉਸ ਜਗ੍ਹਾ ਦੇ ਉੱਤੇ ਬਾਬਾ ਜੀ ਨੂੰ ਜਿਹੜਾ ਦਾਨ ਕੀਤਾ ਸੀ ਪਟਿਆਲੇ ਵਾਲੇ ਮਹਾਰਾਜੇ ਨੇ। ਸੋ ਅੱਛਾ ਬਾਬਾ ਜੀ, ਹੁਣ ਫਿਰ ਜੇ ਆਪਾਂ ਉਹ ਗੱਲ ਮੰਨੀਏ, ਫਿਰ ਉਸ ਹਿਸਾਬ ਨਾਲ ਲੋਕਾਂ ਦੇ ਵੀ ਦੁੱਖ ਦਰਦ ਵੀ ਠੀਕ ਹੁੰਦੇ ਹੋਣਗੇ?
ਹਾਂਜੀ, ਹੁੰਦੇ ਨੇ ਲਾਜ਼ਮੀ।
ਅੱਛਾ।
ਲਾਜ਼ਮੀ ਹੁੰਦੇ ਨੇ।
ਕਿਹੜੇ ਕਿਹੜੇ ਦੁੱਖ ਤਕਲੀਫ ਵਾਲੇ ਆਉਂਦੇ ਲੋਕ?
ਦੇਖੋ, ਜੇ ਕੋਈ ਕਿਸੇ ਦੇ ਦਰਦ ਹੁੰਦਾ ਹੈ, ਕੋਈ ਭੂਤ ਪ੍ਰੇਤ ਹੈ, ਕੋਈ ਬਾਕੀ ਜਿਹੋ ਜਿਹਾ ਕੋਈ ਸਰਦਾ ਨਾ ਕੋਈ ਸੁੱਖੂਗਾ, ਉਹ ਪੂਰੇ ਆਰਾਮ ਆਉਂਦਾ ਉਰੋਂ।
ਹਾਂ ਹਾਂ ਠੀਕ ਹੈ ਜੀ। ਅੱਛਾ ਜੀ, ਬਾਬਾ ਜੀ ਗੁਰੂ ਘਰ ਦੇ ਉਹ ਸੀਗੇ, ਮਤਲਬ ਪ੍ਰੇਮੀ ਸੀ, ਬੜਾ ਪ੍ਰੇਮ ਸੀ ਉਹਨਾਂ ਦਾ।
ਇਹ ਸਿੱਖ ਤੇ, ਸਿੱਖ।
ਅੱਛਾ, ਸਿੱਖ ਸੀਗੇ।
ਹਾਂ, ਸਿੱਖ ਤੇ।
ਅੰਮ੍ਰਿਤਧਾਰੀ ਸੀਗੇ।
ਅੰਮ੍ਰਿਤਧਾਰੀ ਤੇ।
ਠੀਕ ਹੈ ਜੀ।
ਭਜਨ ਕਰਦੇ ਤੇ।
ਗੁਰਬਾਣੀ ਦੇ ਧਾਰਨੀ ਸੀ।
ਹਾਂ, ਗੁਰੂ ਨਾਨਕ ਵੇਲੇ ਦੇ ਤੇ ਇਹ।
ਅੱਛਾ, ਗੁਰੂ ਨਾਨਕ ਸਾਹਿਬ ਵੇਲੇ ਦੇ ਨੇ।
ਹਾਂ, ਉਦੋਂ ਉਹਨਾਂ ਦੇ ਭਜਨ ਕਰਦੇ ਹੁੰਦੇ।
ਹਾਂ।
ਬਸ ਇਹੀ ਹੌਲੀ ਹੌਲੀ ਬਸ ਭਗਤੀ ਦੇ ਨਾਲ ਹੀ ਸੁਰਗਵਾਸ ਹੋਏ ਨੇ।
ਅੱਛਾ।
ਪਿੰਡ ਇਹ ਆਲਮਪੁਰ ਹੈ, ਜਨਮ ਉਰੇ ਦਾ।
ਪਰ ਉਸ ਟਾਈਮ 'ਚ ਤਾਂ ਅੰਮ੍ਰਿਤ ਤਾਂ ਨਹੀਂ ਛਕਿਆ, ਉਹ ਵੈਸੇ ਹੀ ਗੁਰੂ ਸਾਹਿਬ ਨਾਲ ਜੁੜੇ ਹੋਏ ਸੀ, ਗੁਰੂ ਨਾਨਕ ਦੇਵ ਜੀ ਨਾਲ।
ਹਾਂ ਜੀ।
ਠੀਕ ਹੈ।
ਇਹ ਤਾਂ ਭਗਤ ਤੇ ਪਹਿਲੇ ਦਿਨ ਹੀ ਬਸ ਲੰਗੋਟੇ ਦੇ ਜੱਤ ਸੱਤ ਤੇ।
ਠੀਕ ਹੈ।
ਇਹਨਾਂ ਦੇ ਤਾਂ ਬੋਲ ਟੱਲ ਹੁੰਦੇ ਤੇ।
ਹਾਂ।
ਦੇਖ ਲਓ, ਰਾਜਾ ਹੁਣ ਕਿਸੇ ਨੂੰ ਬਖਸ਼ਦਾ ਹੈ?
ਹਾਂ।
ਬਖਸ਼ਿਆ ਤਾਂ ਨਹੀਂ।
ਨਾ, ਨਾ, ਨਾ।
ਇਹਨਾਂ ਨੇ ਦਿਲ ਆਪਦੇ ਕੀਲ 'ਚ ਕਰ ਲਿਆ।
ਠੀਕ ਹੈ।
200 ਵਿੱਘੇ ਜ਼ਮੀਨ ਕਰਮਗੜ੍ਹ ਦਿੱਤੀ।
ਅੱਛਾ, ਉੱਥੇ ਵੀ ਡੇਰਾ ਬਣਿਆ ਹੋਇਆ ਹੋਣਾ?
ਬਹੁਤ ਤਕੜੀ ਜਗ੍ਹਾ ਜੀ।
ਅੱਛਾ।
ਹਾਂ, ਉੱਥੇ ਤਾਂ ਅੰਤ ਹੀ ਨਹੀਂ ਹੈਗਾ।
ਠੀਕ ਹੈ ਜੀ, ਠੀਕ ਹੈ।
ਸਾਡੇ ਤਿੰਨ ਘਰ ਉੱਥੇ ਨੇ।
ਅੱਛਾ।
ਅਸੀਂ ਇੱਕ ਘਰ ਸਾਡਾ ਉਰੇ ਹੈ।
ਤੁਸੀਂ ਬਾਬਾ ਜੀ ਦੇ ਮਤਲਬ ਅੰਸ਼ ਵੰਸ਼ ਚੋਂ?
ਮੈਂ ਬਾਬੇ ਦਾ ਪੋਤਾ।
ਅੱਛਾ, ਤੁਸੀਂ ਬਾਬਾ ਜੀ।
ਸਕਾ ਪੋਤਾ, ਮੈਂ ਇਹਨਾਂ ਦੀ ਸੇਵਾ ਕਰ ਰਿਹਾ।
ਠੀਕ ਹੈ ਜੀ।
ਮੈਨੂੰ ਸਾਰੀ ਉਮਰ ਮੈਨੂੰ ਹੋ ਗਿਆ ਇੱਥੇ ਸੇਵਾ ਕਰਦੇ ਨੂੰ।
ਹਾਂ ਹਾਂ।
ਹਾਂ ਜੀ।
ਠੀਕ ਹੈ ਜੀ।
ਇਹ ਗੱਲ ਹੈ।
ਤਾਂ ਦੋਸਤੋ, ਇਹ ਤੁਹਾਨੂੰ ਦਿਖਾਈ ਜਗ੍ਹਾ ਜਿਹੜੀ ਇਹ ਆਲਮਪੁਰ ਦੇ ਵਿੱਚ ਪੈਂਦੀ ਹੈ। ਆਲਮਪੁਰ ਸੁਨਾਮ, ਤਹਿਸੀਲ ਸੁਨਾਮ, ਸੁਨਾਮ ਹੈ ਜੀ ਤਹਿਸੀਲ?
ਤਹਿਸੀਲ ਹੁਣ ਤਾਂ ਬਣ ਗਈ ਮੂਣਕ।
ਮੂਣਕ ਬਣ ਗਈ। ਤੇ ਜ਼ਿਲ੍ਹਾ ਸੰਗਰੂਰ, ਜ਼ਿਲ੍ਹਾ ਸੰਗਰੂਰ ਹੀ ਹੈ ਨਾ? ਜ਼ਿਲ੍ਹਾ ਸੰਗਰੂਰ ਹੈ। ਦੋਸਤੋ, ਜਦੋਂ ਸੰਗਰੂਰ ਤੋਂ ਸੁਨਾਮ, ਸੁਨਾਮ ਤੋਂ ਲਹਿਰਾ, ਲਹਿਰੇ ਤੋਂ ਜਦੋਂ ਆਪਾਂ ਜਾਖਲ ਵਾਲਾ ਰੋਡ ਜਾਵਾਂਗੇ, ਅੱਗੇ ਆਲਮਪੁਰ ਦਾ ਅੱਡਾ ਆਉਂਦਾ। ਆਲਮਪੁਰ ਅੱਡੇ ਤੋਂ ਆਪਾਂ ਸੱਜੇ ਹੱਥ ਪਿੰਡ 'ਚ ਵੜ ਜਾਂਗੇ। ਪਿੰਡ ਤੋਂ ਫਿਰ ਸੱਜੇ ਹੱਥ ਨੂੰ ਮੁੜ ਕੇ, ਪਿੰਡ ਟੱਪ ਕੇ ਨਾ, ਨਹਿਰ ਤੋਂ ਪਹਿਲਾਂ ਹੀ ਸੱਜੇ ਹੱਥ ਨੂੰ ਮੁੜ ਕੇ ਇਹ ਜਗ੍ਹਾ ਬਣੀ ਹੋਈ ਹੈ ਪਿੰਡ ਦੇ ਬਾਹਰੋਂ ਬਾਹਰ। ਤੇ ਬਾਬਾ ਜੀ ਦਾ ਨਾਮ, ਬਾਬਾ?
ਬਾਬਾ ਰਾਜਾ ਸਿੰਘ ਹੈ ਜੀ।
ਬਾਬਾ ਰਾਜਾ ਸਿੰਘ ਦੀ ਜਗ੍ਹਾ ਬਣੀ ਹੋਈ ਆ ਸਥਾਨ। ਅਗਰ ਕਿਸੇ ਨੇ ਆਉਣਾ ਹੋਵੇ, ਆਉਣ ਦੀ ਇੱਛਾ ਹੋਵੇ, ਪੰਜਾਬ ਦੇ ਵਿੱਚ ਇਹ ਸਥਾਨ ਬਣਿਆ ਹੋਇਆ, ਸੰਗਰੂਰ ਜ਼ਿਲ੍ਹੇ ਦਾ ਆਲਮਪੁਰ ਪਿੰਡ ਹੈ ਜੋ ਲਹਿਰੇ ਦੇ ਨਾਲ ਪੈਂਦਾ ਹੈ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ 'ਚ ਝਗੜਾ, ਤਲਾਕ ਕੇਸ, ਵਿਦੇਸ਼ 'ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।